ਇੱਕ ਵਾਰ ਬਾਬਾ ਹਰਨਾਮ ਸਿੰਘ ਜੀ ਸੀਰੀਵਾਲਾ ਪਿੰਡ ਦੇ ਉੱਤਰ ਵੱਲ ਕੁਝ ਦੂਰੀ ਤੇ ਇੱਕ ਬ੍ਰਿਛ ਹੇਠਾਂ ਬੈਠੇ ਬੰਦਗੀ ਵਿੱਚ ਲੀਨ ਸਨ। ਉਹ ਆਪਣਾ ਚਿਹਰਾ ਢੱਕ ਕੇ ਰੱਖਿਆ ਕਰਦੇ ਸਨ। ਇੱਕ ਦਿਨ ਕੁਝ ਮੁੰਡੇ ਉਹਨਾਂ ਦੇ ਨਜ਼ਦੀਕ ਆ ਕੇ ਬੈਠ ਗਏ। ਉਹਨਾਂ ਨੇ ਬਾਬਾ ਜੀ ਨੂੰ ਆਪਣਾ ਚਿਹਰਾ ਨੰਗਾ ਕਰਨ ਲਈ ਬੇਨਤੀ ਕੀਤੀ। ਉਹਨਾਂ ਤੋਂ ਚਿਹਰਾ ਕੱਜਣ ਦਾ ਕਾਰਨ ਵੀ ਪੁੱਛਿਆ। ਮੁੰਡਿਆਂ ਦੇ ਜਿੱਦ ਕਰਨ ਤੇ ਬਾਬਾ ਜੀ ਨੇ ਬੜੀ ਹਲੀਮੀ ਨਾਲ ਕਿਹਾ ਕਿ ਅਜੇ ਚਿਹਰਾ ਨੰਗਾ ਕਰਨ ਦਾ ਸਮਾਂ ਨਹੀਂ ਹੈ, ਕਿਉਂ ਜੋ ਉੱਥੇ ਉਹਨਾਂ ਦੀ ਨਜ਼ਰ ਪਵੇਗੀ ਉੱਥੇ ਹਰ ਸੁੱਕੀ ਚੀਜ਼ ਤੇ ਅਗਨੀ ਪੈ ਜਾਏਗੀ। ਬਾਬਾ ਜੀ ਦੇ ਬਚਨਾਂ ਦੀ ਸਾਰਥਕਤਾ ਨੂੰ ਨਾ ਸਮਝਦੇ ਹੋਏ ਮੁੰਡਿਆਂ ਨੇ ਬਾਬਾ ਜੀ ਦੇ ਚਿਹਰੇ ਤੋਂ ਆਪ ਹੀ ਕੱਪੜਾ ਲਾਹ ਦਿੱਤਾ। ਅਜਿਹਾ ਕਰਨ ਦੀ ਦੇਰ ਸੀ ਕਿ ਸਾਰੇ ਪਿੰਡ ਨੂੰ ਅਤੇ ਪੱਕੀਆਂ ਹੋਈਆਂ ਫਸਲਾਂ ਨੂੰ ਯਕਦਮ ਅਗਨੀ ਪੈ ਗਈ। ਉਹ ਮੁੰਡੇ ਭੈਭੀਤ ਹੋ ਕੇ ਇੱਧਰ ਉੱਧਰ ਵਾਹੋ ਦਾਹੀ ਭੱਜ ਗਏ। ਪਿੰਡ ਦੇ ਲੋਕਾਂ ਨੂੰ ਵੀ ਇਸ ਭਿਆਨਕ ਅਗਨੀ ਦੇ ਲੱਗਣ ਦਾ ਕਾਰਨ ਨਾ ਪਤਾ ਲੱਗਾ। ਜਦੋਂ ਬੁੱਧ ਭ੍ਰਿਸ਼ਟੇ ਮੁੰਡਿਆਂ ਨੇ ਇਹ ਸਾਰੀ ਗੱਲ ਵੱਡੇ ਵਡੇਰਿਆਂ ਨੂੰ ਦੱਸੀ ਤਾਂ ਉਹ ਭੱਜ ਕੇ ਬਾਬਾ ਜੀ ਦੇ ਪਾਸ ਆਏ। ਉਹ ਬਾਬਾ ਜੀ ਦੇ ਪਵਿੱਤਰ ਚਰਨਾਂ ਤੇ ਡੰਡੌਤ ਬੰਦਨਾ ਕਰਕੇ ਭੁੱਲ ਬਖਸ਼ਾਉਣ ਲੱਗੇ। ਤਰਸਵਾਨ ਹਿਰਦੇ ਦੇ ਮਾਲਕ ਬਾਬਾ ਜੀ ਨੇ ਆਕਾਸ਼ ਵਿੱਚ ਨਜ਼ਰਾਂ ਘੁਮਾਈਆਂ। ਉਸੇ ਵਕਤ ਆਕਾਸ਼ ਵਿੱਚ ਬਿਜਲੀ ਚਮਕਣ, ਡਰਾਉਣੀ ਆਵਾਜ਼ ਅਤੇ ਗੜਗੜਾਹਟ ਪੈਦਾ ਹੋਈ ਤੇ ਮੌਲੇ ਧਾਰ ਮੀਂਹ ਪੈਣ ਲੱਗ ਪਿਆ। ਲੋਕ ਆਪਣੇ ਮਾਲ ਅਸਬਾਬ ਨੂੰ ਬਚਾਉਣ ਲਈ ਪਿੰਡ ਵੱਲ ਦੌੜ ਪਏ। ਜਦੋਂ ਮੀਂਹ ਰੁਕਿਆ ਤਾਂ ਪਿੰਡ ਦੇ ਲੋਕ ਬਾਬਾ ਜੀ ਦਾ ਸ਼ੁਕਰਾਨਾ ਕਰਨ ਲਈ ਉਸੇ ਥਾਂ ਤੇ ਆ ਗਏ ਜਿੱਥੇ ਬਾਬਾ ਜੀ ਬੰਦਗੀ ਵਿੱਚ ਜੁੜੇ ਬੈਠੇ ਸਨ। ਹੁਣ ਉੱਥੇ ਉਜਾੜ ਸੀ, ਬਾਬਾ ਜੀ ਉੱਥੇ ਨਹੀਂ ਸਨ, ਉੱਥੋਂ ਜਾ ਚੁੱਕੇ ਸਨ। ਬਹੁਤ ਸਾਲ ਬਾਅਦ ਉਸ ਪਿੰਡ ਦਾ ਇੱਕ ਆਦਮੀ ਪੁੱਛੋ ਆਇਆ ਅਤੇ ਉਸਨੇ ਬਾਬਾ ਜੀ ਨੂੰ ਪਛਾਣ ਲਿਆ ਸੀ। ਬਾਬਾ ਜੀ ਦੇ ਮੁਬਾਰਕ ਚਿਹਰੇ ਤੇ ਰੱਬੀ ਨੂਰ ਚਮਕ ਰਿਹਾ ਸੀ। ਇੰਦਰ ਦੇਵਤਾ ਤੇ ਅਗਨੀ ਦੇਵਤਾ ਬਾਬਾ ਹਰਨਾਮ ਸਿੰਘ ਜੀ ਦੇ ਚਰਨਾਂ ਦੇ ਦਾਸ ਸਨ। ਪੁੱਛੋ ਕਲਾਂ ਦੇ ਇਸ ਮਹਾਨ ਦਰਵੇਸ਼ ਵਿੱਚ ਇਸ ਕਦਰ ਰੱਬੀ ਸ਼ਕਤੀ ਮੌਜੂਦ ਸੀ ਜੀ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਹ ਸਾਖੀਆਂ ਆਪਣੇ ਮਿੱਤਰਾਂ, ਸੱਜਣਾ ਅਤੇ ਰਿਸ਼ਤੇਦਾਰਾਂ ਨੂੰ ਜ਼ਰੂਰ ਭੇਜੋ ਤਾਂ ਕਿ ਆਪਣਾ ਵੀ ਭਲਾ ਹੋਵੇ ਤੇ ਹੋਰ ਵੀ ਇਸ ਸਾਖੀਆਂ ਨੂੰ ਸੁਣ ਕੇ ਆਨੰਦ ਮਾਣਨ ਜੀ।